ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਆਪਦੇ ਪਿੰਡ ਮੁੱਦਕੀ ਸ਼ਹਿਰ ਦੇ ਵਿੱਚ। ਮੁੱਦਕੀ ਸ਼ਹਿਰ ਤੋਂ ਜਿਹੜਾ ਕੱਬਰ ਵੱਛਾ ਰੋਡ ਆ ਤੇ ਕੱਬਰ ਵੱਛੇ ਰੋਡ ਤੋਂ ਜਿਹੜਾ ਚੰਦੜਾ ਵਾਲਾ ਗੇਟ ਆ ਮਿੱਤਰੋ, ਗੇਟ ਦੇ ਬਿਲਕੁਲ ਨਾਲ ਆਪੋਜੀਟ ਬਾਈ ਜਿਹੜੀ 20 ਮੁੜਦੀ ਆ ਬਿਲਕੁਲ ਸਾਹਮਣੇ ਚੱਕੀ ਦੇ, ਉਹ 20 ਦੇ ਨਾਲ ਕਰਕੇ ਘਰ ਬਾਈ ਹੁਣਾਂ ਦਾ, ਜਿਹੜਾ ਘਰ ਦੇ ਵਿੱਚ ਮੈਂ ਮੌਜੂਦ ਆ। ਕੀ ਬਾਈ ਹੁਣਾਂ ਦਾ ਨਾਮ ਆ? ਜਿਹੜੇ ਭਰਾ ਚੰਗਾ ਦੁੱਧ ਤੋਲ ਕੇ ਗਾਂ ਖਰੀਦਣੀ ਚਾਹੁੰਦੇ ਆ, ਤਿਆਰ ਦੁੱਧ ਵਾਲੀ ਗਾਂ ਲੈਣੀ ਚਾਹੁੰਦੇ ਆ, ਤਾਂ ਫਿਰ ਇੱਕ ਵਾਰੀ ਆ ਜਾਓ ਮਿੱਤਰੋ। ਜਰਸੀ ਕਾਫੀ ਕਲਰ ਦੇ ਵਿੱਚ ਤੁਹਾਨੂੰ ਗਾਂ ਵਿਖਾਉਣੀ ਆ, ਮਗਰ ਵੱਛੀ ਵੀ ਪ੍ਰੋਪਰ ਰਿਕਾਰਡਾਂ ਨਾਲ ਪ੍ਰੋਪਰ ਸੀਮਨ ਵਾਲੀ ਦਿਖਾਉਣੀ ਆ। ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਡਿਟੇਲ ਲੈ ਕੇ ਦੇਣਾ ਤੁਹਾਨੂੰ, ਤੋਰ ਫਿਰ ਕੇ ਵੀ ਵਿਖਾਵਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਵਧੀਆ ਜੀ ਵਧੀਆ, ਵਧੀਆ ਜੀ ਵਧੀਆ, ਠੀਕ।
ਸਿਹਤਾਂ ਦੇ ਪਰਿਵਾਰ ਬਾਈ? ਅੱਛਾ, ਨਾਮ ਦੱਸ ਦਈਏ ਕਿਹੜਾ ਦੇ ਆਪਣਾ ਵੀਰੇ?
ਨਾਮ ਮਨਜੀਤ ਸਿੰਘ।
ਮਨਦੀਪ ਸਿੰਘ। ਮਨਦੀਪ ਵੀਰੇ, ਘਰ ਤਾਂ ਆਪਣਾ ਆ ਗਿਆ ਗੇਟ ਦੇ ਕੋਲੇ ਹਨਾ? ਠੀਕ ਆ।
ਹਾਂਜੀ ਹਾਂਜੀ।
ਅੱਛਾ, ਜਿਹੜੀ ਗਾਂ ਆਪਾਂ ਵੇਚਣੀ ਆ ਵੱਡੇ ਬਾਈ, ਇਹ ਕਿੰਨਵਾਂ ਸੂਆ ਸੂਈ ਹੋਈ ਐਤਕੀ?
ਇਹ ਦੂਜੇ ਸੂਏ ਸੂਈ ਹੈ।
ਦੂਜਾ ਸੂਆ। ਠੀਕ ਆ ਵੀਰੇ, ਕਿੰਨੇ ਦਿਨ ਹੋ ਗਿਆ ਸੂਈ, ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਹਾਂਜੀ ਹਾਂਜੀ। ਸੂਈ ਨੂੰ 2 ਮਹੀਨੇ 10 ਦਿਨ ਹੋ ਗਏ।
2 ਮਹੀਨੇ ਤੇ 10 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਠੀਕ ਆ ਵੀਰੇ, ਦੁੱਧ ਇਸ ਟਾਈਮ ਕਿੰਨਾ ਕੰਡੇ ਤੇ ਲਾਉਂਦੀ ਜਿਹੜਾ ਜੋ
ਦੁੱਧ ਇਸ ਟਾਈਮ ਪੂਰਾ 18 ਲੀਟਰ ਪੂਰਾ ਤਿਆਰ ਆਪਣੇ ਕੋਲ ਦੋ ਟਾਈਮ ਦਾ।
ਵੀ ਆਪਣਾ 19 ਹੋਊਗਾ, 17 ਨਹੀਂ ਦਿੰਦਾ ਹਨਾ?
ਨਾ ਨਾ, ਘੱਟ ਨਹੀਂ ਹੁੰਦਾ ਗਾ।
ਬਸ ਠੀਕ ਆ ਵੱਡੇ ਬਾਈ। ਚੋਣ ਚਾਣ ਕਿਵੇਂ ਲੱਗਾ ਵੀਰੇ?
ਚੋਣ ਬਾਈ ਜਿਵੇਂ ਮਰਜ਼ੀ ਬਹਿ ਜਾਓ, ਕੋਈ ਚੱਕਰ ਹੀ ਨਹੀਂ।
ਐਂ ਹੀ ਪਾਲੂਗੀ ਸਾਰੇ ਵੀਰੇ?
ਹਾਂਜੀ ਹਾਂਜੀ।
ਬੈਠੀ ਵੀਰੇ ਮੜੇ ਮਾਰੀ ਦੋ ਦੋ ਧਾਰਾਂ ਚ ਪਾ ਲੈਂਦੇ ਆ ਜੀ। ਨਹੀਂ ਮਿੱਤਰੋ, ਤੁਹਾਨੂੰ ਮੈਂ ਵਿਖਾ ਹੀ ਦਿੰਦਾ।
ਸਹੀ ਕਰਕੇ।
ਚੋਣ ਚਾਣ ਤਾਂ ਬਹੁਤ ਖਰੀ ਹੈ ਯਾਰ ਹਨਾ। ਬਾ ਮਾਰ ਦੇ, ਦੂਜੇ ਦੀਆਂ ਹੀ ਮਾਰ ਦੇ ਵੀਰੇ।
ਦੂਜੇ ਦੋਨਾਂ ਦੇ ਮਾਰ।
ਬਸ ਠੀਕ ਆ। ਲੈ ਵੀ ਮਿੱਤਰੋ, ਪੂਰੀ ਟੌਪ ਕੇ ਤੋਰਦੀ ਵੀਰੇ ਇਹਨੂੰ ਵੱਡੇ ਬਈ, ਕੱਢਦੀ ਬਾਹਰ ਨੂੰ। 18 ਲੀਟਰ ਬਾਈ ਹੁਣੀ ਤੁਹਾਨੂੰ ਐਨ ਮਿਣ ਕੇ ਕੰਡੇ ਲਾ ਕੇ ਦੁੱਧ ਮਿਲੂਗਾ। ਵੈਸੇ ਦੁੱਧ ਇਹਦੇ ਥੱਲੇ ਮਿੱਤਰੋ 20 ਆ, ਪਰ ਤੁਹਾਨੂੰ ਘੱਟ ਦੱਸਿਆ ਗਿਆ ਵੀ ਤੁਸੀਂ ਕੋਲੇ ਆਵੋ ਤੇ 17 ਨਾ ਨਿਕਲੇ, ਤੁਹਾਨੂੰ 19 ਮਿਲੇ, ਫਿਰ ਖੁਸ਼ ਹੋ ਕੇ ਜਾਣ ਦੀ ਆਦਤ ਹੁੰਦੀ ਹੈ ਬੰਦੇ ਦੀ। ਵੇਖ ਸਕਦੇ ਮਗਰ ਇਹਦੇ ਵੱਛੀ ਕਿਹੜੇ ਸੀਮਨ ਦੀ ਆ ਗਈ ਵੀਰੇ?
40 1 38 ਦੀ।
40 1 38 ਦੀ ਵੱਛੀ ਆ ਮਗਰ ਇਹਦੇ। ਲੈ ਮਿੱਤਰੋ, ਥਣ ਲੇਵਾ ਪੂਰੀ ਬਿਹਤਰੀਨ ਆ ਕਰਮ ਵਾਲੀ, ਦੇਖ ਸਕਦੇ ਆ ਤੁਸੀਂ। ਲੈ ਆ ਵੀਰੇ, ਮੋੜ ਦੇ। ਓਕੇ ਆ ਜਾਵਾਂ ਮਿੱਤਰੋ, ਥਣ ਤੁਹਾਨੂੰ ਵੀ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ। ਲੈ ਮਿੱਤਰੋ, 40 1 38 ਦੀ ਇਹਦੇ ਮਗਰ ਵੱਛੀ ਆ ਕਰਮ ਵਾਲੀ ਦੇ, ਦੂਜਾ ਸੂਆ ਸੂਈ। ਕਿੰਨਾ ਟਾਈਮ ਹੋ ਗਿਆ ਇਹਨੂੰ ਵੀਰੇ ਸੂਈ ਨੂੰ ਮਨਦੀਪ ਬਾਈ?
2 ਮਹੀਨੇ 10 ਦਿਨ ਹੋ ਗਏ ਵੀਰੇ।
2 ਮਹੀਨੇ 10 ਦਿਨ ਜਾਣੀ ਕਿ ਇਹਦਾ 70 ਦਿਨਾਂ ਦੀ ਸੂਈ ਆ ਹਨਾ। AI ਵਗੈਰਾ ਕਰਵਾਈ ਹਜੇ ਕੋਈ?
ਨਹੀਂ ਨਹੀਂ, ਹਜੇ ਨਹੀਂ ਕਰਾਈ।
ਹਜੇ ਨਹੀਂ ਕਰਾਈ। ਠੀਕ ਆ ਬਾਈ। ਲੈ ਵੀ ਮਿੱਤਰੋ, 2 ਮਹੀਨੇ 10 ਦਿਨ, ਕੁੱਲ ਮਿਲਾ ਕੇ 70 ਦਿਨ ਹੋ ਗਏ ਇਹਨੂੰ ਸੂਈ ਨੂੰ। ਦੁੱਧ 18 ਲੀਟਰ ਤੁਹਾਨੂੰ ਕੰਡੇ ਜੋਗ ਕੇ ਮਿਲੂਗਾ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ। ਥਣ ਲੇਵੇ ਅਡਰ ਦੀ ਕੁਆਲਿਟੀ ਵੀ ਪੂਰੀ ਬਿਹਤਰੀਨ ਹੈ। ਕਹਿਰੇ ਹੱਡ ਦੇ ਵਿੱਚ ਵੈੜ ਆ, ਬਰੀਕੀ ਦੇ ਵਿੱਚ ਵੈੜ ਆ। ਜਿਹੜੇ ਭਰਾ ਸਮਝਣ ਵਾਲੇ ਉਹਨਾਂ ਨੇ ਸਮਝ ਲੈਣਾ ਵੀ ਵਾਕਈ ਵੈੜ ਦੁੱਧ ਵਾਲੀ ਆ। ਪਿੱਛੋਂ ਕਰ ਦਿਓ ਬਈ ਐਨੂੰ ਮਾੜੀ ਜੀ, ਸੋਹਣਾ ਲੱਗਾ ਲੇਵਾ। ਮੈਂ ਤੁਹਾਨੂੰ ਹੋਰ ਵੀ ਵਿਖਾ ਦਿੰਦਾ ਬਾਕੀ ਬਾਈ। ਆਹ ਵੇਖੋ ਕਿਹੜਾ ਦੀ ਕਰਮ ਵਾਲੀ ਮਿੱਤਰੋ। ਹਾਂ, ਟਾਈਮ ਵੀ ਤੁਹਾਨੂੰ ਦਿਖਾ ਦੇਣਾ, ਸਵੇਰ ਦੇ ਟਾਈਮ ਦੀ ਵੀਡੀਓ ਆ, ਬਸ ਚੋਣ ਨੂੰ ਘੰਟਾ ਕੁ ਜਿਹੜਾ ਇਹਨੂੰ ਲੇਟ ਹੋਇਆ ਵਾ, ਜ਼ਰੂਰ ਉਸ ਹਿਸਾਬ ਤੇ ਜਿਹੜੀ ਜੱਜਮੈਂਟ ਕਰਿਆ ਜੇ ਆਪਦੀ ਮਿੱਤਰੋ। ਟਾਈਮ 8:22 ਆ, 14 ਤਰੀਕ ਅੱਜ, ਨੋਟ ਕਰ ਲਿਓ ਮਿੱਤਰੋ। ਠੀਕ ਹੈ, ਸਵੇਰ ਦੇ ਟਾਈਮ ਦੀ ਵੀਡੀਓ ਆ, ਉਸ ਹਿਸਾਬ ਤੇ ਇਹਦੇ ਮਗਰ ਆ ਵੱਛੀ ਆ ਮਿੱਤਰੋ। ਇੱਕ ਵਾਰੀ ਇਹਨੂੰ ਗੌਰ ਨਾਲ ਵੇਖ ਲਓ, ਵੱਛੀ ਤੁਹਾਨੂੰ ਤੋਹਫੇ ਵਜੋਂ ਹੀ ਮਿਲ ਜਾਣੀ ਆ। 40 1 38 ਦੇ ਸੀਮਨ ਦੀ ਇਹ। ਠੀਕ ਹੈ ਜੀ। ਰੇਟ ਵੀਰੇ ਕੀ ਕਰਾਂਗੇ ਬਾਈ ਆਪਾਂ ਇਹਦਾ ਮਨਦੀਪ ਬਾਈ?
ਰੇਟ ਇਹਦਾ 65,000 ਰੁਪਇਆ ਮੈਂ।
ਮੁੱਲ 65,000, ਮਾਣ ਤਾਣ ਕਿੰਨਾ ਕੁ ਕਰਕੇ ਦੇ ਦਿਆਂਗੇ?
ਕੋਈ ਮਾਣ ਤਾਨ ਕਰ ਲਾਂਗੇ ਮੌਕੇ ਕਰ ਦਾਂਗੇ।
ਖੁੱਲਾ ਡੁੱਲਾ ਕਰ ਦੇਂਗੇ ਨਾ? ਠੀਕ ਹੈ ਬਈ। ਲੈ ਵੀ ਮਿੱਤਰੋ, 65,000 ਦੇ ਵਿੱਚੋਂ ਖੁੱਲਾ ਡੁੱਲਾ ਮਾਣ ਤਾਨ ਹੋ ਕੇ ਤੁਹਾਨੂੰ ਮਿਲ ਜੂਗਾ। ਨੰਬਰ ਬਾਈ ਦਾ ਨੋਟ ਕਰ ਲਓ ਵੀਰੇ, ਨੰਬਰ ਦੱਸੀ।
94638 56539।
94638
56539।
56539।
ਹਾਂਜੀ।
94638 56539 ਬਾਈ ਦਾ ਨੰਬਰ ਆ ਮਿੱਤਰੋ। ਪਿੰਡ ਹੈਗਾ ਵਾ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਤੇ।